ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਦੀ ਦੁਨੀਆ ਵਿੱਚ ਇੱਕ ਅਜਿਹੀ ਯਾਤਰਾ ਦਾ ਜ਼ਿਕਰ ਮਿਲਦਾ ਹੈ ਜਿੱਥੇ ਆਸਥਾ ਦੀ ਪ੍ਰੀਖਿਆ ਹੋਈ ਅਤੇ ਸੱਚ ਦੀ ਸ਼ਕਤੀ ਅਤੇ ਝੂਠ ਦੇ ਹਨੇਰੇ ਨੂੰ ਮੇਟ ਦਿੱਤਾ। ਇਹ ਕਹਾਣੀ ਹੈ ਗੁਰੂ ਨਾਨਕ ਦੇਵ ਜੀ ਦੀ, ਜਿਨ੍ਹਾਂ ਨੇ ਸੰਸਾਰ ਦਾ ਉਧਾਰ ਕਰਦਿਆਂ ਕਰਦਿਆਂ ਆਪਣੇ ਪਿਆਰੇ ਸੇਵਕ ਭਾਈ ਮਰਦਾਨਾ ਜੀ ਨਾਲ ਇੱਕ ਅਜਿਹੇ ਦੇਸ਼ ਵਿੱਚ ਜਿੱਥੇ ਕਦਮ ਰੱਖੇ ਜਿੱਥੋਂ ਦੀਆਂ ਹਵਾਵਾਂ ਵਿੱਚ ਕਾਲੇ ਜਾਦੂ ਦਾ ਵਾਸ ਸੀ। ਕਾਮਰੂਪ, ਇਹ ਨਾਮ ਸੁਣਦਿਆਂ ਹੀ ਇੱਕ ਅਜਿਹਾ ਇੱਕ ਅਜੀਬ ਜਿਹਾ ਡਰ ਅਤੇ ਰੋਮਾਂਚਕ ਮਹਿਸੂਸ ਹੁੰਦਾ ਹੈ। ਇਹ ਉਹ ਧਰਤੀ ਸੀ ਜਿੱਥੇ ਇਸਤਰੀਆਂ ਯੰਤਰ, ਮੰਤਰ, ਤੰਤਰ ਅਤੇ ਕਾਲਾ ਇਲਮ ਬਹੁਤ ਚੰਗੀ ਤਰ੍ਹਾਂ ਜਾਣਦੀਆਂ ਸਨ। ਉਹਨਾਂ ਦੀਆਂ ਸ਼ਕਤੀਆਂ ਅਜਿਹੀਆਂ ਸਨ ਕਿ ਉਹ ਕਿਸੇ ਵੀ ਅਣਜਾਣ ਰਾਹੀ ਨੂੰ ਆਪਣੇ ਵੱਸ ਵਿੱਚ ਕਰ ਸਕਦੀਆਂ ਸਨ। ਪਰ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਫਕੀਰੀ ਭੇਸ ਵਿੱਚ ਇਸ ਧਰਤੀ ਤੇ ਪਹੁੰਚੇ। ਉਹਨਾਂ ਨੇ ਇੱਕ ਰਮਣੀਕ ਦਰਖਤ ਦੀ ਛਾਂ ਹੇਠ ਆਸਣ ਲਾਇਆ ਨਗਰ ਤੋਂ ਬਾਹਰ। ਥੋੜ੍ਹੀ ਦੇਰ ਬੀਤੀ ਹੀ ਸੀ ਕਿ ਭਾਈ ਮਰਦਾਨਾ ਜੀ ਨੂੰ ਭੁੱਖ ਦੀ ਤੀਬਰਤਾ ਨੇ ਘੇਰ ਲਿਆ। ਉਹਨਾਂ ਨੇ ਗੁਰੂ ਜੀ ਅੱਗੇ ਬੇਨਤੀ ਕੀਤੀ, ਸਤਿਗੁਰੂ ਮਹਾਰਾਜ, ਮੈਨੂੰ ਬਹੁਤ ਭੁੱਖ ਲੱਗੀ ਹੈ। ਭਾਈ ਮਰਦਾਨਾ ਜੀ ਨੇ ਉਸ ਸੁੰਦਰ ਦੇਸ਼ ਦੀ ਬਹੁਤ ਵਡਿਆਈ ਕੀਤੀ। ਹਰੇ ਭਰੇ ਪੱਤੇ, ਕੇਲਿਆਂ ਦੇ ਬਾਗ, ਅਜੀਬੋ-ਗਰੀਬ ਕੱਪੜੇ ਪਾਇਆ ਹੋਇਆ ਨਰ ਨਾਰੀਆਂ ਅਤੇ ਉਹਨਾਂ ਦੀ ਮਿੱਠੀ ਬੋਲੀ। ਉਹਨਾਂ ਦਾ ਮਨ ਸ਼ਹਿਰ ਵਿੱਚ ਪ੍ਰਵੇਸ਼ ਕਰਨ ਲਈ ਉਤਾਵਲਾ ਹੋ ਰਿਹਾ ਸੀ। ਉਹਨਾਂ ਨੇ ਭੋਜਨ ਦੀ ਭਾਲ ਵਿੱਚ ਨਗਰ ਅੰਦਰ ਜਾਣ ਦੀ ਆਗਿਆ ਮੰਗੀ, ਇਹ ਕਹਿ ਕੇ ਕਿ ਜਦੋਂ ਗੁਰੂ ਜੀ ਕਲਾ ਵਰਤਾਉਂਦੇ ਹਨ ਤਾਂ ਕਿਸੇ ਨਾ ਕਿਸੇ ਨੂੰ ਭੁੱਖ ਲੱਗਦੀ ਹੈ ਅਤੇ ਕਿਸੇ ਨਾ ਕਿਸੇ ਦਾ ਉਧਾਰ ਵੀ ਹੁੰਦਾ ਹੈ। ਪਰ ਗੁਰੂ ਨਾਨਕ ਦੇਵ ਜੀ ਅੰਤਰਯਾਮੀ ਸਨ। ਉਹਨਾਂ ਨੇ ਮੁਸਕਰਾਉਂਦਿਆਂ ਭਾਈ ਮਰਦਾਨੇ ਜੀ ਨੂੰ ਰੋਕਿਆ, ਭਾਈ ਸਾਹਿਬ ਜੀ, ਇਹ ਨਗਰ ਤੁਹਾਡੇ ਵਾਸਤੇ ਠੀਕ ਨਹੀਂ ਹੈ। ਤੁਸੀਂ ਬਹੁਤ ਭੋਲੇ ਭੋਲੇ ਭਾਲੇ ਹੋ। ਗੁਰੂ ਜੀ ਨੇ ਚੇਤਾਵਨੀ ਦਿੱਤੀ ਕਿ ਇਹ ਨਗਰ ਬਾਹਰੋਂ ਬਹੁਤ ਸੋਹਣਾ ਜਾਪਦਾ ਹੈ, ਪਰ ਇੱਥੋਂ ਦੀਆਂ ਇਸਤਰੀਆਂ ਬਹੁਤ ਦੁੱਖ ਦੇਣ ਵਾਲੀਆਂ ਹਨ ਤੇ ਉਹਨਾਂ ਦੇ ਰੂਪ ਤੇ ਨਾ ਜਾਇਓ, ਉਹ ਬਹੁਤ ਕੁਝ ਕਰ ਸਕਦੀਆਂ ਹਨ। ਪਰ ਭੁੱਖ ਦੀ ਅੱਗ ਬਹੁਤ ਪ੍ਰਬਲ ਸੀ। ਭਾਈ ਮਰਦਾਨਾ ਜੀ ਨੇ ਬੱਚਿਆਂ ਵਾਂਗ ਜਿੱਦ ਕਰਨੀ ਸ਼ੁਰੂ ਕਰ ਦਿੱਤੀ। ਉਹਨਾਂ ਨੇ ਉਹਨਾਂ ਨੇ ਦਲੀਲ ਦਿੱਤੀ ਕਿ ਮਹਾਰਾਜ, ਅਸੀਂ ਇੱਥੇ ਬੈਠੇ ਰਹਾਂਗੇ ਤਾਂ ਕੋਈ ਭੋਜਨ ਨਹੀਂ ਪੁੱਛੇਗਾ, ਅੰਦਰ ਜਾਵਾਂਗੇ ਤਾਂ ਮੇਲ ਮਿਲਾਪ ਹੋਵੇਗਾ ਤਾਂ ਹੀ ਰਿਜ਼ਕ ਜੁੜੇਗਾ। ਉਹਨਾਂ ਨੇ ਦੁੱਖ ਪ੍ਰਗਟ ਕੀਤਾ ਕਿ ਕਿਵੇਂ ਇੱਕ ਹਫ਼ਤੇ ਤੋਂ ਪ੍ਰਸ਼ਾਦਾ ਨਹੀਂ ਛਕਿਆ ਅਤੇ ਸਰੀਰ ਅੰਨ ਪਾਣੀ ਤੋਂ ਬਿਨਾਂ ਕਿਵੇਂ ਚੱਲੇਗਾ। ਉਹਨਾਂ ਦੀ ਜਿੱਦ ਵੇਖ ਕੇ ਗੁਰੂ ਜੀ ਨੇ ਮੁਸਕਰਾਉਂਦਿਆਂ ਕਿਹਾ ਕਿ ਜੇ ਤੁਹਾਡੇ ਅੰਦਰ ਭੁੱਖ ਦਾ ਧੀਰਜ ਨਹੀਂ, ਜਾਣਾ ਹੀ ਚਾਹੁੰਦੇ ਹੋ ਤਾਂ ਜਾਓ। ਕਈ ਵਾਰੀ ਇਨਸਾਨ ਆਪਣੇ ਤਜਰਬੇ ਤੋਂ ਹੀ ਸਿੱਖਦਾ ਹੈ। ਭਾਈ ਮਰਦਾਨਾ ਜੀ ਖੁਸ਼ ਹੋ ਕੇ ਨਗਰ ਵਿੱਚ ਪ੍ਰਵੇਸ਼ ਕਰ ਗਏ। ਗੁਰੂ ਜੀ ਦੇ ਬਚਨਾਂ ਦਾ ਅਸਲ ਮਰਮ ਨਾ ਸਮਝਿਆ ਸਮਝ ਸਕੇ। ਉਹਨਾਂ ਨੂੰ ਲੱਗਾ ਕਿ ਚਲੋ ਰੋਟੀ ਮਿਲੇ ਜਾਂ ਨਾ ਮਿਲੇ, ਕਈ ਦਿਨਾਂ ਬਾਅਦ ਸ਼ਹਿਰ ਵੇਖਣ ਨੂੰ ਤਾਂ ਨਸੀਬ ਹੋਇਆ। ਨਗਰ ਵਿੱਚ ਕਦਮ ਰੱਖਦਿਆਂ ਹੀ ਉਹਨਾਂ ਨੇ ਅਜੀਬ ਜਿਹੇ ਕੱਪੜੇ ਪਾਈਆਂ ਇਸਤਰੀਆਂ ਨੂੰ ਘੁੰਮਦਿਆਂ ਵੇਖਿਆ। ਉਹਨਾਂ ਦੇ ਮਨ ਵਿੱਚ ਆਸ ਬੱਝੀ ਕਿ ਜ਼ਰੂਰ ਇੱਥੇ ਭੋਜਨ ਮਿਲ ਜਾਵੇਗਾ। ਉੱਥੋਂ ਦੀਆਂ ਇਸਤਰੀਆਂ ਨੇ ਭਾਈ ਮਰਦਾਨਾ ਜੀ ਨੂੰ ਦੇਖਿਆ। ਉਹਨਾਂ ਨੇ ਵੱਖਰੇ ਪਹਿਰਾਵੇ ਅਤੇ ਤੁਰਨ ਦੇ ਢੰਗ ਤੋਂ ਉਹਨਾਂ ਨੇ ਤੁਰੰਤ ਭਾਫ ਲਿਆ ਕਿ ਇਹ ਕੋਈ ਪਰਦੇਸੀ ਹੈ। ਭਾਈ ਮਰਦਾਨਾ ਜੀ ਦਾ ਸੋਹਣਾ ਸਰੂਪ ਅਤੇ ਉੱਚਾ ਲੰਮਾ ਕੱਦ ਵੇਖ ਕੇ ਉਹ ਬੀਬੀਆਂ ਬਹੁਤ ਖੁਸ਼ ਹੋਈਆਂ। ਉਹਨਾਂ ਦੀਆਂ ਅੱਖਾਂ ਵਿੱਚ ਇੱਕ ਖਾਸ ਚਮਕ ਸੀ। ਸ਼ਿਕਾਰੀ ਜਦੋਂ ਆਪਣੇ ਸ਼ਿਕਾਰ ਨੂੰ ਜਾਲ ਵਿੱਚ ਫਸਿਆ ਵੇਖਦਾ ਹੈ ਤਾਂ ਉਸੇ ਤਰ੍ਹਾਂ ਹੀ। ਦਰਅਸਲ ਇਹ ਇਸਤਰੀਆਂ ਕਾਲੇ ਜਾਦੂ ਦੀਆਂ ਮਾਹਰ ਸਨ। ਜਦੋਂ ਵੀ ਕੋਈ ਪਰਦੇਸੀ ਆਉਂਦਾ ਸੀ, ਉਹਨਾਂ ਆਪਣੇ ਮੰਤਰਾਂ ਨਾਲ ਉਸ ਨੂੰ ਵੱਸ ਵਿੱਚ ਕਰ ਲੈਂਦੀਆਂ ਸਨ। ਗਲ ਵਿੱਚ ਰੱਸੀ ਪਾ ਗੁਲਾਮ ਬਣਾ ਲੈਂਦੀਆਂ ਸਨ। ਉਹ ਆਪਣੇ ਪਤੀਆਂ ਨੂੰ ਵੀ ਮੰਤਰ ਦੇ ਜ਼ੋਰ ਤੇ ਕਾਬੂ ਰੱਖਦੀਆਂ ਸਨ। ਭੋਲੇ ਭਾਈ ਮਰਦਾਨੇ ਜੀ ਨੇ ਉਹਨਾਂ ਇਸਤਰੀਆਂ ਦੇ ਹਾਰ ਸ਼ਿੰਗਾਰ ਨੂੰ ਵੇਖ ਕੇ ਸੋਚਿਆ ਕਿ ਇਹ ਜ਼ਰੂਰ ਦਾਨ ਕਰਨ ਵਾਲੀਆਂ ਬਿਰਤੀ ਵਾਲੀਆਂ ਹੋਣਗੀਆਂ ਤੇ ਉਹਨਾਂ ਨੂੰ ਪ੍ਰਸ਼ਾਦਾ ਜ਼ਰੂਰ ਦੇਣਗੀਆਂ। ਉਹ ਇਸਤਰੀਆਂ ਦੀ ਇਹ ਟੋਲੀ ਵੱਲ ਵਧੇ ਜਿੱਥੇ ਚਾਰ ਬੀਬੀਆਂ ਬੈਠੀਆਂ ਸਨ, ਪਰ ਉਹਨਾਂ ਬੀਬੀਆਂ ਦੀਆਂ ਗੱਲਾਂ ਕੁਝ ਹੋਰ ਹੀ ਸਨ। ਇੱਕ ਕਹਿ ਰਹੀ ਸੀ ਕਿ ਮੇਰਾ ਸ਼ਿਕਾਰ, ਦੂਜੀ ਬੋਲੀ ਤੂੰ ਪਿੱਛੇ ਹਟ, ਇਸ ਨੂੰ ਮੈਂ ਪਹਿਲਾਂ ਵੇਖਿਆ। ਤੀਜੀ ਨੇ ਟੋਕਿਆ, ਤੁਸੀਂ ਦੋਵੇਂ ਚੁੱਪ ਰਹੋ, ਇਸ ਨੂੰ ਤਾਂ ਮੈਂ ਹੀ ਵੱਸ ਵਿੱਚ ਕਰਾਂਗੀ। ਪਰ ਚੌਥੀ ਇਸਤਰੀ ਬਹੁਤ ਚਲਾਕ ਬੋਲੀ, ਤੁਸੀਂ ਲੜੀ ਜਾਓ, ਵੇਖੋ ਮੈਂ ਕਿਵੇਂ ਇਸ ਨੂੰ ਕਾਬੂ ਕਰਦੀ ਹਾਂ। ਉਸਨੇ ਇੱਕ ਰੱਸੀ ਫੜੀ, ਜੰਤਰ ਮੰਤਰ ਨਾਲ ਭਾਈ ਮਰਦਾਨਾ ਜੀ ਵੱਲ ਵਧੀ ਅਤੇ ਪਲਕ ਝਪਕਦਿਆਂ ਹੀ ਉਸ ਰੱਸੀ ਭਾਈ ਸਾਹਿਬ ਦੇ ਗਲ ਵਿੱਚ ਪਾ ਦਿੱਤੀ। ਜਾਦੂਗਰਨੀ ਦੀ ਕਲਾ ਵਰਤ ਗਈ ਅਤੇ ਭਾਈ ਮਰਦਾਨਾ ਜੀ ਇੱਕ ਭੇਡੂ ਵਿੱਚ ਬਦਲ ਗਏ। ਉਹਨਾਂ ਨੂੰ ਘਰ ਵਿੱਚ ਇੱਕ ਕਿੱਲੇ ਨਾਲ ਬੰਨ੍ਹ ਦਿੱਤਾ ਗਿਆ ਤਾਂ ਕਿ ਕਿਤੇ ਭੱਜ ਨਾ ਜਾਣ। ਭਾਈ ਮਰਦਾਨਾ ਜੀ ਨੇ ਆਪਣੇ ਮਨੁੱਖੀ ਰੂਪ ਕੁਰੂਪ ਹੁੰਦੇ ਵੇਖਿਆ। ਸਰੀਰ ਤਾਂ ਭੇਡੂ ਦਾ ਸੀ, ਪਰ ਮਨ ਵਿੱਚ ਸਾਰੀ ਸੋਝੀ ਮੌਜੂਦ ਸੀ। ਉਹ ਜਾਣਦੇ ਸਨ ਕਿ ਉਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਸੇਵਕ ਹਨ, ਪਰ ਗਲ ਵਿੱਚ ਪਈ ਰੱਸੀ ਛੁਡਾ ਨਹੀਂ ਪਾ ਰਹੇ ਸਨ। ਉਹਨਾਂ ਦੇ ਮਨ ਵਿੱਚ ਬਹੁਤ ਪਛਤਾਵਾ ਹੋਇਆ। ਉਹਨਾਂ ਨੂੰ ਗੁਰੂ ਜੀ ਦੇ ਬਚਨ ਯਾਦ ਆਏ, ਇਹ ਨਗਰ ਵੇਖਣ ਨੂੰ ਬਹੁਤ ਸੁੰਦਰ ਲੱਗਦਾ ਹੈ, ਪਰ ਅੰਦਰ ਇਹਨਾਂ ਦੇ ਕੂੜ ਭਰਿਆ ਹੈ। ਇਹ ਮਾਇਆਵੀ ਨੇ, ਮੈਂ ਤਾਂ ਇਹਨਾਂ ਨੂੰ ਭਲਾ ਸਮਝਿਆ ਸੀ। ਭਾਈ ਮਰਦਾਨਾ ਜੀ ਨੇ ਸੋਚਿਆ, ਪ੍ਰਸ਼ਾਦਾ ਲੈਣ ਆਇਆ ਸੀ, ਪਰ ਇਹਨਾਂ ਨੇ ਤਾਂ ਮੈਨੂੰ ਗਲ ਵਿੱਚ ਰੱਸੀ ਪਾ ਕੇ ਮੈਨੂੰ ਭੇਡੂ ਬਣਾ ਲਿਆ। ਉਹਨਾਂ ਨੂੰ ਆਪਣੀ ਅਣਜਾਣਤਾ ਤੇ ਬਹੁਤ ਦੁੱਖ ਹੋਇਆ। ਮੈਂ ਗੁਰੂ ਜੀ ਦਾ ਬਚਨ ਨਹੀਂ ਮੰਨਿਆ, ਬੱਚੇ ਵਾਂਗ ਜਿੱਦ ਕੀਤੀ। ਇਹ ਮੇਰੀ ਹੀ ਗਲਤੀ ਹੈ। ਜਿਹੜਾ ਗੁਰੂ ਦੇ ਬਚਨ ਨਹੀਂ ਮੰਨਦਾ, ਉਹ ਦੁੱਖ ਪਾਉਂਦਾ ਹੈ। ਭਾਈ ਮਰਦਾਨਾ ਜੀ ਨੂੰ ਉਹ ਜਾਦੂਗਰਨੀਆਂ ਦੀ ਬੋਲੀ ਵੀ ਸਮਝ ਨਹੀਂ ਆ ਰਹੀ ਸੀ। ਉਹ ਸੋਚ ਰਹੇ ਸਨ ਕਿ ਮੈਂ ਵੀ ਕਿਤੇ ਆਪਣਾ ਦੁੱਖ ਗੁਰੂ ਤੱਕ ਪਹੁੰਚਾਵਾਂ, ਪਰ ਸੰਗਤ ਜੀ, ਸੱਚੇ ਦਿਲੋਂ ਕੀਤੀ ਅਰਦਾਸ ਕਦੇ ਵੀ ਵਿਅਰਥ ਨਹੀਂ ਜਾਂਦੀ। ਭਾਵੇਂ ਭਾਈ ਮਰਦਾਨਾ ਜੀ ਬੋਲ ਨਹੀਂ ਸਕਦੇ ਸਨ, ਪਰ ਮਨ ਹੀ ਮਨ ਵਿੱਚ ਉਹਨਾਂ ਨੇ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ, ਮਹਾਰਾਜ, ਤੁਸੀਂ ਤਾਂ ਦਿਲਾਂ ਦੀਆਂ ਜਾਣਦੇ ਹੋ, ਮੇਰੇ ਤੇ ਕਿਰਪਾ ਕਰੋ, ਮੈਨੂੰ ਆ ਕੇ ਛੁਡਾ ਲਵੋ, ਮੈਂ ਬੋਲ ਨਹੀਂ ਸਕਦਾ, ਇਹਨਾਂ ਇਸਤਰੀਆਂ ਤੋਂ ਬਚਾ ਲਵੋ, ਅੱਗੇ ਤੋਂ ਮੈਂ ਤੁਹਾਡੇ ਬਚਨ ਕਦੀ ਨਹੀਂ ਮੋੜਾਂਗਾ। Guru Nanak Dev Ji ਅੰਤਰਜਾਮੀ ਸਨ, ਬਿਨਾਂ ਬੋਲਿਆਂ ਸਭ ਕੁਝ ਜਾਣਦਾ। ਉਹਨਾਂ ਨੂੰ ਆਪਣੇ ਪਿਆਰੇ ਰਬਾਬੀ ਭਾਈ ਮਰਦਾਨਾ ਜੀ ਦੇ ਦੁੱਖ ਦਾ ਤੁਰੰਤ ਪਤਾ ਲੱਗਿਆ। ਉਹਨਾਂ ਨੇ ਭਾਈ ਬਾਲਾ ਜੀ ਨੂੰ ਕਿਹਾ, ਭਾਈ ਬਾਲਾ ਜੀ, ਚੱਲੋ ਭਾਈ ਮਰਦਾਨਾ ਜੀ ਨੂੰ ਵਾਪਸ ਲੈ ਕੇ ਆਈਏ। ਭਾਈ ਬਾਲਾ ਜੀ ਨੇ ਪਹਿਲਾਂ ਸੋਚਿਆ ਕਿ ਭਾਈ ਮਰਦਾਨਾ ਜੀ ਆਪ ਹੀ ਵਾਪਸ ਆ ਜਾਣਗੇ, ਕਿਉਂਕਿ ਉਹਨਾਂ ਨੂੰ ਪਹਿਲਾਂ ਵੀ ਭੁੱਖ ਕਾਰਨ ਕਈ ਵਾਰ ਅਜਿਹਾ ਕਰਦੇ ਵੇਖਿਆ ਸੀ। ਪਰ ਗੁਰੂ ਜੀ ਨੇ ਸਮਝਾਇਆ, ਇਹ ਜਾਦੂਗਰਨੀਆਂ ਦਾ ਦੇਸ਼ ਹੈ ਭਾਈ ਸਾਹਿਬ ਜੀ, ਇਹਨਾਂ ਦੇ ਇਹਨਾਂ ਨੇ ਭਾਈ ਮਰਦਾਨਾ ਜੀ ਨੂੰ ਭੇਡੂ ਬਣਾ ਲਿਆ ਹੈ, ਹੁਣ ਅਰਦਾਸ ਕਰ ਰਹੇ ਹਨ ਪਰ ਕਿ ਮੈਨੂੰ ਛੁਡਾ ਲਵੋ। ਜਿਹੜਾ ਸੇਵਕ ਅਰਦਾਸ ਕਰੇ, ਉਸ ਨੂੰ ਛੁਡਾਉਣਾ ਸਾਡਾ ਫਰਜ਼ ਬਣਦਾ ਹੈ, ਇਹੋ ਤਾਂ ਗੁਰੂ ਦਾ ਸੁਭਾਅ ਹੈ। ਗੁਰੂ ਜੀ ਨੇ ਹੋਰ ਕਿਹਾ, ਨਾਲੇ ਸਾਡੇ ਰਬਾਬੀ ਹਨ, ਜਦੋਂ ਬਾਣੀ ਬਾਣੀ ਆਵੇਗੀ ਕਿਸ ਨੂੰ ਕਹਾਂਗੇ ਰਬਾਬ ਛੇੜ, ਅਸੀਂ ਉਹਨਾਂ ਨੂੰ ਉੱਥੇ ਨਹੀਂ ਛੱਡ ਸਕਦੇ। ਗੁਰੂ Guru Nanak Dev Ji ਨੇ ਭਾਈ ਬਾਲਾ ਜੀ ਉਸੇ ਵੇਲੇ ਨਗਰ ਵੱਲ ਚੱਲ ਪਏ। ਦੂਰੋਂ ਹੀ ਆਪਣੇ ਸਤਿਗੁਰੂ ਜੀ ਨੂੰ ਵੇਖ ਕੇ ਭੇਡੂ ਬਣੇ ਭਾਈ ਮਰਦਾਨਾ ਜੀ ਬਹੁਤ ਖੁਸ਼ ਹੋਏ। ਉਹ ਆਪਣੇ ਪੈਰਾਂ ਨੂੰ ਜ਼ਮੀਨ ਤੇ ਮਾਰਦੇ ਹੋਏ ਭੇਡੂ ਦੀ ਆਵਾਜ਼ ਵਿੱਚ ਬੋਲੇ, ਮਹਾਰਾਜ, ਮੈਂ ਹਾਂ, ਮੈਂ ਹਾਂ, ਮੈਨੂੰ ਛੁਡਾ ਲਵੋ। ਉਹਨਾਂ ਦੀ ਆਵਾਜ਼ ਵਿੱਚ ਪਛਤਾਵਾ ਅਤੇ ਵਿਸ਼ਵਾਸ ਦੋਵੇਂ ਸਨ। ਜਿਸ ਘਰ ਵਿੱਚ ਭਾਈ ਮਰਦਾਨਾ ਜੀ ਨੂੰ ਬੰਨ੍ਹਿਆ ਹੋਇਆ ਸੀ, ਗੁਰੂ ਜੀ ਉਸ ਦੇ ਦਰਵਾਜ਼ੇ ਤੇ ਆ ਖੜ੍ਹੇ ਹੋਏ। ਗੁਰੂ ਜੀ ਦੇ ਸੋਹਣੇ ਸਰੂਪ ਅਤੇ ਚਿਹਰੇ ਤੇ ਲਾਲੀ ਵੇਖ ਕੇ ਉੱਥੇ ਬੈਠੀਆਂ ਜਾਦੂਗਰਨੀਆਂ ਦੇ ਮਨ ਵਿੱਚ ਕਾਮ ਭਾਵਨਾ ਪੈਦਾ ਹੋਈ। ਉਹਨਾਂ ਨੇ ਸੋਚਿਆ, ਵਾਹ, ਪਹਿਲਾਂ ਹੀ ਇਹ ਪਰਦੇਸੀ ਕਾਬੂ ਕਰ ਲਿਆ, ਅੱਜ ਤਾਂ ਗੱਲ ਹੀ ਬਣ ਜਾਵੇਗੀ, ਦੋ ਹੋਰ ਸਾਡੇ ਕਾਬੂ ਆ ਗਏ। ਦੋ ਇਸਤਰੀਆਂ ਭੱਜ ਕੇ ਗੁਰੂ ਨਾਨਕ ਦੇਵ ਜੀ ਅਤੇ ਭਾਈ ਬਾਲਾ ਜੀ ਵੱਲ ਆਈਆਂ। ਉਹਨਾਂ ਨੇ ਉਹਨਾਂ ਦੇ ਹੱਥ ਵਿੱਚ ਤੰਤਰ ਮੰਤਰ ਵਾਲੀਆਂ ਰੱਸੀਆਂ ਸਨ। ਉਹ ਸੋਚ ਰਹੀਆਂ ਸਨ ਕਿ ਅਸੀਂ ਉਹਨਾਂ ਨੂੰ ਵੀ ਭਾਈ ਮਰਦਾਨਾ ਜੀ ਦੇ ਵਾਂਗ ਕਾਬੂ ਕਰ ਲਵਾਂਗੇ, ਪਰ ਉਹ ਨਹੀਂ ਜਾਣਦੀਆਂ ਸਨ ਕਿ ਇਹ ਕਿਸ ਮਹਾਨ ਸ਼ਕਤੀ ਨਾਲ ਭਿੜਨ ਜਾ ਰਹੀਆਂ ਹਨ। ਸਭ ਤੋਂ ਪਹਿਲਾਂ ਇਹ ਇੱਕ ਜਾਦੂਗਰਨੀ ਭਾਈ ਬਾਲਾ ਜੀ ਵੱਲ ਦੌੜੀ ਅਤੇ ਗਲ ਵਿੱਚ ਰੱਸੀ ਪਾਉਣ ਲੱਗੀ, ਪਰ ਜਿਵੇਂ ਹੀ ਗੁਰੂ ਜੀ ਨੇ ਉਸ ਉਸ ਵੱਲ ਵੇਖਿਆ, ਉਸ ਉਸ ਦੇ ਮੰਤਰ ਦਾ ਉਲਟਾ ਅਸਰ ਹੋਇਆ ਅਤੇ ਉਹਨਾਂ ਅਤੇ ਉਹ ਇੱਕ ਭੇਡ ਬਣ ਗਈ। ਫਿਰ ਇੱਕ ਹੋਰ ਇਸਤਰੀ Guru Nanak Dev Ji ਵੱਲ ਗਲ ਵਿੱਚ ਰੱਸੀ ਪਾਉਣ ਅਤੇ ਜਾਦੂ ਟੂਣਾ ਕਰਨ ਲੱਗੀ। ਉਸ ਦੇ ਤਵੀਤ ਅਤੇ ਮੰਤਰ ਸਭ ਫੇਲ ਹੋ ਗਏ ਅਤੇ ਉਹ ਇੱਕ ਕੁੱਤੀ ਵਿੱਚ ਬਦਲ ਗਈ। ਜਿਸ ਪਾਸ ਮੂਲ ਮੰਤਰ ਦੀ ਸ਼ਕਤੀ ਹੋਵੇ, ਉਸ ਦੇ ਕੋਈ ਜਾਦੂ ਟੂਣਾ ਨਹੀਂ ਚੱਲਦਾ। ਜਿਵੇਂ ਗੋਰਖਨਾਥ।
ਅਤੇ ਉਸਦੇ ਚੇਲਿਆਂ ਦੇ ਸਾਰੇ ਮੰਤਰ ਗੁਰੂ ਜੀ ਦੇ ਅੱਗੇ ਫੇਲ ਹੋ ਗਏ ਸਨ। ਉਸੇ ਤਰ੍ਹਾਂ ਅੱਜ ਇਹ ਜਾਦੂਗਰਨੀਆਂ ਦਾ ਕੋਈ ਮੰਤਰ ਨਾ ਚੱਲਿਆ। ਬਾਕੀ ਦੋ ਇਸਤਰੀਆਂ ਇਹ ਸਭ ਦੇਖ ਰਹੀਆਂ ਸਨ। ਇਹ ਸਭ ਵੇਖ ਕੇ ਡਰ ਗਈਆਂ। ਉਹਨਾਂ ਨੇ ਸੋਚਿਆ, ਜ਼ਰੂਰ ਕੋਈ ਸਾਡਾ ਵੱਡਾ ਉਸਤਾਦ ਆ ਗਿਆ ਹੈ ਅਤੇ ਆਪਣੀ ਜਾਨ ਬਚਾ ਕੇ ਭੱਜ ਗਈਆਂ। ਗੁਰੂ ਜੀ ਨੇ ਭੇਡ ਅਤੇ ਕੁੱਤੀ ਬਣੀਆਂ ਜਾਦੂਗਰਨੀਆਂ ਨੂੰ ਉੱਥੇ ਹੀ ਕਿੱਲੇ ਨਾਲ ਬੰਨ੍ਹ ਦਿੱਤਾ। ਸੋ ਜੈਸਾ ਬੀਜੇ ਸੋ ਲੂਣੇ, ਕਰਮਾ ਸੱਦੜਾ ਖੇਤ। ਗੁਰੂ ਜੀ ਨੇ ਭਾਈ ਬਾਲਾ ਜੀ ਨੂੰ ਹੁਕਮ ਦਿੱਤਾ, ਜਾਓ, ਭਾਈ ਮਰਦਾਨਾ ਜੀ ਦੇ ਗਲ ਵਿੱਚ ਜੋ ਰੱਸੀ ਜਾਂ ਮੰਤਰ ਤੰਤਰ ਹੈ, ਉਸ ਨੂੰ ਤੋੜ ਦਿਓ। ਭਾਈ ਬਾਲਾ ਜੀ ਨੇ ਵਾਹਿਗੁਰੂ ਕਹਿ ਕੇ ਧਾਗਾ ਤੋੜਿਆ ਅਤੇ ਉਸੇ ਵਕਤ ਭਾਈ ਮਰਦਾਨਾ ਜੀ ਆਪਣੇ ਅਸਲੀ ਮਨੁੱਖੀ ਰੂਪ ਵਿੱਚ ਵਾਪਸ ਆ ਗਏ। ਭਾਈ ਮਰਦਾਨਾ ਜੀ ਨੇ ਸੋਚਿਆ ਭਾਈ ਮਰਦਾਨਾ ਜੀ ਨੇ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਤੇ ਨਮਸਕਾਰ ਕੀਤੀ ਅਤੇ ਸ਼ੁਕਰਾਨਾ ਕੀਤਾ, ਸ਼ੁਕਰ ਹੈ ਮਹਾਰਾਜ, ਆਪ ਜੀ ਦਾ ਸ਼ੁਕਰਾਨਾ ਹੈ। ਇਹ ਤਾਂ ਬਹੁਤ ਵੱਡੀਆਂ ਜਾਦੂਗਰਨੀਆਂ ਸਨ, ਇਹਨਾਂ ਨੇ ਤਾਂ ਮੈਨੂੰ ਛਲ ਲਿਆ ਸੀ। ਮੈਂ ਤਾਂ ਪ੍ਰਸ਼ਾਦਾ ਮੰਗਣ ਆਇਆ ਸੀ, ਪਰ ਇਹਨਾਂ ਨੇ ਮੈਨੂੰ ਭੇਡੂ ਬਣਾ ਲਿਆ। ਸ਼ੁਕਰ ਹੈ ਆਪ ਜੀ ਦਾ, ਜਿਨ੍ਹਾਂ ਨੇ ਮੈਨੂੰ ਇਹਨਾਂ ਦੇ ਜਾਲ ਤੋਂ ਬਚਾ ਲਿਆ। ਭਾਈ ਬਾਲਾ ਜੀ ਨੇ ਉਹਨਾਂ ਨੂੰ ਯਾਦ ਕਰਵਾਇਆ ਕਿ ਇਹ ਗੁਰੂ ਦਾ ਕਹਿਣਾ ਨਾ ਮੰਨਣ ਦਾ ਹੀ ਨਤੀਜਾ ਸੀ। ਭਾਈ ਮਰਦਾਨਾ ਜੀ ਨੇ ਆਪਣੀ ਭੁੱਲ ਸਵੀਕਾਰ ਕੀਤੀ। ਜਦੋਂ ਜਾਦੂਗਰਨੀਆਂ ਦੇ ਪਤੀਆਂ ਨੂੰ ਪਤਾ ਲੱਗਾ ਕਿ ਉਹਨਾਂ ਦੀਆਂ ਇਸਤਰੀਆਂ ਦਾ ਰੂਪ ਬਦਲ ਗਿਆ ਹੈ ਤਾਂ ਦੇ ਗੁਰੂ ਜੀ ਨੂੰ ਜਾਣਦੇ ਸਨ ਜਾਣਦੇ ਸਨ ਉਹਨਾਂ ਨੇ ਭਾਈ ਬਾਲਾ ਜੀ ਦੇ ਚਰਨ ਫੜ ਲਏ। ਭਾਈ ਬਾਲਾ ਜੀ ਨੇ ਉਹਨਾਂ ਨੂੰ Guru Nanak Dev Ji ਵੱਲ ਇਸ਼ਾਰਾ ਕਰਦਿਆਂ ਕਿਹਾ, ਜੇ ਆਪਣੀ ਭੁੱਲ ਬਖਸ਼ਾਉਣੀ ਹੈ ਤਾਂ ਇਹਨਾਂ ਤੋਂ ਮੰਗੋ, ਮੈਂ ਤਾਂ ਇਹਨਾਂ ਦਾ ਦਾਸ ਹਾਂ। ਪਤੀਆਂ ਨੇ ਮਹਾਰਾਜ ਅੱਗੇ ਬੇਨਤੀ ਕੀਤੀ, ਕਿਰਪਾ ਕਰੋ ਮਹਾਰਾਜ, ਇਹਨਾਂ ਇਸਤਰੀਆਂ ਨੂੰ ਬਖਸ਼ ਦਿਓ। ਗੁਰੂ ਜੀ ਦਾ ਸੁਭਾਅ ਹੈ ਕਿ ਜੇ ਕੋਈ ਸ਼ਰਨ ਪੈ ਜਾਵੇ, ਉਹਨਾਂ ਉਸ ਨੂੰ ਮਾਫ ਕਰ ਦਿੰਦੇ ਹਨ। ਗੁਰੂ ਜੀ ਨੇ ਉਹਨਾਂ ਜਾਦੂਗਰਨੀਆਂ ਨੂੰ ਸਿੱਧੇ ਰਾਹ ਪਾਇਆ। ਉਹਨਾਂ ਨੇ ਕਿਹਾ, ਤੁਸੀਂ ਇੱਥੇ ਪਰਦੇਸੀਆਂ ਨੂੰ ਤੰਗ ਕਰਦੇ ਹੋਏ ਭਿੱਖਿਆ ਮੰਗਣ ਆਏ ਸਾਧੂਆਂ ਤੇ ਸਾਧੂਆਂ ਨੂੰ ਪਰੇਸ਼ਾਨ ਕਰਦੇ ਹੋ। ਏਦਾਂ ਤੁਹਾਨੂੰ ਨਰਕ ਵਿੱਚ ਵੀ ਜਗ੍ਹਾ ਨਹੀਂ ਮਿਲੇਗੀ। ਜੇ ਦਰਗਾਹ ਦਾ ਰਸਤਾ ਸਾਫ਼ ਕਰਨਾ ਹੈ ਤਾਂ ਇੱਥੇ ਧਰਮਸ਼ਾਲਾ ਬਣਾਓ ਅਤੇ ਆਏ ਗਏ ਰਾਹੀਆਂ ਸਾਧੂ ਸੰਤਾਂ ਦੀ ਸੇਵਾ ਕਰੋ, ਨਾਮ ਜਪੋ, ਸੱਚੀ ਸੁੱਚੀ ਕਿਰਤ ਕਰੋ ਅਤੇ ਇਹ ਜਾਦੂ ਮੰਤਰ ਟੂਣਿਆਂ ਨੂੰ ਟੂਣਿਆਂ ਵਿੱਚੋਂ ਕੁਝ ਨਹੀਂ ਰੱਖਿਆ। ਗੁਰੂ ਜੀ ਨੇ ਜਾਦੂਗਰਨੀਆਂ ਦੀ ਸਰਦਾਰ ਨੂਰ ਸ਼ਾਹ ਸਮੇਤ ਸਭਨਾਂ ਨੂੰ ਮੂਲ ਮੰਤਰ ਦਾ ਜਾਪ ਕਰਨ ਦੀ ਸਿੱਖਿਆ ਦਿੱਤੀ ਅਤੇ ਝੂਠੇ ਮੰਤਰਾਂ ਤੋਂ ਦੂਰ ਰਹਿਣ ਲਈ ਕਿਹਾ। ਉਹਨਾਂ ਨੇ ਸਮਝਾਇਆ ਕਿ ਮਨੁੱਖ ਦਾ ਜਨਮ ਮਿਲਿਆ ਹੈ ਤਾਂ ਇਸ ਵਿੱਚ ਪਸ਼ੂਆਂ ਵਾਲੀ ਕਰਤੂਤ ਨਹੀਂ ਹੋਣੀਆਂ। ਕਰਤੂਤ ਪਸ਼ੂ ਕੀ ਮਾਨਸ ਜਾਤ। ਉਹਨਾਂ ਜਾਦੂਗਰਨੀਆਂ ਨੂੰ ਵੀ ਆਪਣੇ ਕੀਤੇ ਕਰਮਾਂ ਦਾ ਫਲ ਭੋਗ ਕੇ ਅਹਿਸਾਸ ਹੋਇਆ ਕਿ ਦੂਜਿਆਂ ਨੂੰ ਦੁੱਖ ਦੇਣ ਦੇਣਾ ਕੀ ਹੁੰਦਾ ਹੈ। ਗੁਰੂ ਜੀ ਦੇ ਕਹਿਣ ਤੇ ਜਾਦੂਗਰਨੀਆਂ ਦੇ ਪਤੀਆਂ ਨੇ ਮਾਫ਼ੀ ਮੰਗੀ ਅਤੇ ਗੁਰੂ ਜੀ ਨੇ ਉਹਨਾਂ ਨੂੰ ਇਸਤਰੀਆਂ ਨੂੰ ਫਿਰ ਅਸਲੀ ਰੂਪ ਵਿੱਚ ਬਣਾ ਦਿੱਤਾ। ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਨੇ ਨਾ ਕੇਵਲ ਆਪਣੇ ਸੇਵਕ ਭਾਈ ਮਰਦਾਨਾ ਜੀ ਨੂੰ ਬਚਾਇਆ, ਸਗੋਂ ਜਾਦੂਗਰਨੀਆਂ ਦਾ ਵੀ ਉਧਾਰ ਕੀਤਾ। ਉਹਨਾਂ ਨੂੰ ਸੱਚੀ ਮਾਨ ਸੱਚੀ ਮਾਨਵਤਾ ਅਤੇ ਰੱਬੀ ਮਾਰਗ ਤੇ ਪਾਇਆ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਗੁਰੂ ਦੇ ਬਚਨਾਂ ਨੂੰ ਮੰਨਣਾ ਕਿੰਨਾ ਜ਼ਰੂਰੀ ਹੈ ਤੇ ਮੂਲ ਮੰਤਰ ਦੀ ਸ਼ਕਤੀ ਅੱਗੇ ਕੋਈ ਵੀ ਕਾਲਾ ਇਲਮ ਜਾਂ ਜਾਦੂ ਨਹੀਂ ਟਿਕ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।